ਇੱਕ ਸਾਖੀ ਮੈਂ ਤੁਹਾਡੇ ਨਾਲ ਆਮ ਕਰਕੇ ਸ਼ੇਅਰ ਕਰਦਾ ਹੁੰਨਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਇੱਕ ਸਿੱਖ ਦੀ ਸਾਖੀ ਹੈ। ਬੜਾ ਹੀ ਗਰੀਬ ਸਿੱਖ ਸੀ ਉਹ। ਲੰਮਾ ਸਮਾਂ ਹੋ ਗਿਆ, ਮੈਨੂੰ ਲੱਗਦਾ ਉਦੋਂ ਗਰਮੀਆਂ ਹੋਣੀਆਂ ਜਦੋਂ ਆਪਾਂ ਇਸ ਸਾਖੀ ਦੇ ਨਾਲ ਸਾਂਝ ਪਾਈ ਸੀ। ਪਰ ਇਤਿਹਾਸ ਰਿਪੀਟ ਹੁੰਦਾ ਰਵੇ ਤਾਂ ਗੁਣ ਪੈਦਾ ਹੁੰਦੇ ਰਹਿੰਦੇ ਨੇ। ਉਹ ਗੁਰਸਿੱਖ ਦੇ ਘਰ ਵਿੱਚ ਬੱਚਾ ਕੋਈ ਨਹੀਂ ਹੈ, ਦੋਨੋਂ ਮੀਆਂ ਬੀਬੀ ਰਹਿੰਦੇ ਹੈ। ਗਰੀਬ ਬਹੁਤ ਹੈ, ਗਰੀਬੀ ਅੰਤਾਂ ਦੀ ਹੈ। ਔਰ ਗਰੀਬੀ ਐਸੀ ਹੈ ਕਿ ਸਵੇਰ ਨੂੰ ਜਦੋਂ ਉਹ ਜਾਂਦਾ ਹੈ, ਸ਼ਾਮ ਨੂੰ ਕਮਾ ਕੇ ਜੋ ਕੁਝ ਲੈ ਕੇ ਆਉਂਦਾ ਹੈ, ਉਹਦੀ ਵਾਈਫ ਤਿਆਰ ਕਰਦੀ ਹੈ ਤੇ ਖਾਣਾ ਉਹ ਦੋਨੋਂ ਜਾਣੇ ਖਾ ਲੈਂਦੇ ਨੇ। ਇੱਕ ਦਿਨ ਉਹਨਾਂ ਦਾ ਦਰਵਾਜ਼ਾ ਕਿਸੇ ਨੇ ਖੜਕਾਇਆ। ਸ਼ਾਮ ਦਾ ਸਮਾਂ ਸੀ, ਰੋਟੀ ਅਜੇ ਬਣਾਈ ਸੀ, ਖਾਣ ਦਾ ਟਾਈਮ ਸੀ। ਦਰਵਾਜ਼ਾ ਕਿਸੇ ਨੇ ਖੜਕਾਇਆ। ਦਰਵਾਜ਼ਾ ਖੋਲ੍ਹਣ ਦੇ ਲਈ ਗੁਰਮੁਖ ਜਦੋਂ ਬਾਹਰ ਗਿਆ, ਉਹਨੇ ਵੇਖਿਆ ਇੱਕ ਨਾ ਬੜਾ ਕੋਈ ਗਰੀਬ ਜਿਹਾ ਬੰਦਾ, ਸਾਥੋਂ ਵੀ ਮਾੜੀ ਹਾਲਤ ਦਾ ਬੰਦਾ, ਕੋਈ ਰਾਹਗੀਰ ਹੈ, ਉਹ ਰੁਕਿਆ ਹੋਇਆ। ਉਸ ਗੁਰਸਿੱਖ ਨੇ, ਕਿਉਂਕਿ ਆਮ ਉਦੋਂ ਸਤ ਕਰਤਾਰ ਕਹਿੰਦੇ ਹੁੰਦੇ ਸੀ, ਸਤਿ ਸ਼੍ਰੀ ਅਕਾਲ ਨਹੀਂ ਸੀ ਕਹਿੰਦੇ, ਇਹ ਤਾਂ ਬਾਅਦ ਵਿੱਚ ਸ਼ੁਰੂ ਹੋਇਆ। ਸਤ ਕਰਤਾਰ ਹੀ ਸ਼ਬਦ ਉਦੋਂ ਚੱਲਦਾ ਹੁੰਦਾ ਸੀ। ਗੁਰੂ ਦੇ ਪਿਆਰੇ ਨੇ ਬੜੇ ਰਿਸਪੈਕਟ ਨਾਲ ਉਹਨੂੰ ਪੁੱਛਿਆ ਵੀ ਤੁਸੀਂ ਕੌਣ ਹੋ, ਕਿੱਥੋਂ ਆਏ? ਉਹ ਕਹਿੰਦਾ, ਮੈਂ ਬੜੀ ਦੂਰੋਂ ਆਇਆ। ਇਸ ਪਿੰਡ ਦੇ ਵਿੱਚ ਮੈਂ ਜਦੋਂ ਆਇਆ, ਕਈਆਂ ਦੇ ਦਰਵਾਜ਼ੇ ਖੜਕਾਏ, ਜਿਹਦੇ ਵੱਲ ਵੀ ਗਿਆ ਉਹਨੇ ਤੇਰੇ ਘਰ ਨੂੰ ਤੋਰਿਆ, ਜਿੱਧਰ ਗਿਆ ਤੇਰੇ ਘਰ ਨੂੰ ਤੋਰਿਆ। ਜਿਵੇਂ ਬਾਬਾ ਬੁੱਲ੍ਹਾ ਸ਼ਾਹ, ਉਹਨਾਂ ਦੀ ਇੱਕ ਜੀਵਨ ਦੀ ਗੱਲ ਮੈਂ ਸਾਂਝੀ ਕਰਦਾ ਹੁੰਨਾ। ਉਹਨਾਂ ਨੇ ਲਿਖਿਆ ਖੁਦ ਆਪਣੀ ਰਚਨਾ ਦੇ ਵਿੱਚ, ਇੱਟ ਖੜੱਕਾ ਦੁੱਕੜ ਵੱਜੇ, ਨਾਲੇ ਤੱਪੇ ਚੁੱਲ੍ਹਾ, ਇੰਨੀ ਗੱਲੀਂ ਰੱਬ ਵੀ ਰਾਜੀ, ਨਾਲੇ ਰਾਜੀ ਬੁੱਲ੍ਹਾ। ਭੁੱਖ ਬੜੀ ਲੱਗੀ ਸੀ, ਮਸਜਿਦ ਵਿੱਚ ਗਏ, ਮੰਦਰ ਵਿੱਚ ਗਏ, ਸਾਰਿਆਂ ਨੇ ਕਿਹਾ ਵੀ ਸਾਥੋਂ ਤਾਂ ਆਪ ਖਾਣ ਨੂੰ ਨਹੀਂ, ਤੈਨੂੰ ਕਿੱਥੋਂ ਖਵਾਵਾਂਗੇ? ਵਿਚਾਰੇ ਅੱਕ ਥੱਕ ਕੇ ਗੁਰੂ ਸਾਹਿਬ ਦੇ ਸਮਕਾਲੀ ਹੋਏ, ਗੁਰੂ ਕਲਗੀਧਰ ਦੇ। ਉਹ ਇੱਕ ਗੁਰੂ ਘਰ ਵਿੱਚ ਚਲੇ ਗਏ। ਉੱਥੇ ਜਾ ਕੇ ਉਹਨੇ ਕੀ ਵੇਖਿਆ ਕਿ ਬਿਲਡਿੰਗਾਂ ਬਣ ਰਹੀਆਂ ਨੇ, ਲੰਗਰ ਚੱਲ ਰਿਹਾ ਹੈ, ਇੱਕ ਪਾਸੇ ਕੀਰਤਨ ਹੋ ਰਿਹਾ। ਇੱਟ ਖੜੱਕਾ ਭਾਵ ਬਿਲਡਿੰਗਾਂ ਦਾ ਕੰਮ ਚੱਲ ਰਿਹਾ, ਦੁੱਕੜ ਵੱਜੇ, ਦੁੱਕੜ ਦਾ ਮਤਲਬ ਤਬਲਾ, ਕੀਰਤਨ ਹੋ ਰਿਹਾ ਉੱਥੇ, ਨਾਲੇ ਤਪੇ ਚੁੱਲ੍ਹਾ, ਥੱਲੇ ਰਸੋਈ ਚੱਲ ਰਹੀ ਹੈ, ਲੰਗਰ ਵੀ ਬਣ ਰਿਹਾ। ਕਹਿੰਦਾ ਹੋਰ ਕੀ ਚਾਹੀਦਾ? ਇੰਨੀ ਗੱਲੀਂ ਰੱਬ ਵੀ ਰਾਜੀ, ਨਾਲੇ ਰਾਜੀ ਬੁੱਲ੍ਹਾ। ਇਹਨਾਂ ਗੱਲਾਂ ਨਾਲ ਰੱਬ ਖੁਸ਼ ਹੁੰਦਾ ਹੈ। ਜਿੱਥੇ ਬੁੱਲ੍ਹਾ ਰਾਜੀ, ਉੱਥੇ ਰੱਬ ਰਾਜੀ। ਇਹਨਾਂ ਕੰਮਾਂ ਨਾਲ ਰੱਬ ਖੁਸ਼ ਹੁੰਦਾ ਹੈ। ਉਹਨੇ ਕਿਹਾ ਵੀ ਮੈਂ ਇਸ ਪਿੰਡ ਵਿੱਚ ਜਦੋਂ ਆਇਆ, ਜਿੱਧਰ ਗਿਆ, ਉਹ ਕਹਿੰਦਾ ਉਹ ਘਰ ਸਾਹਮਣੇ, ਉੱਥੇ ਚਲਾ ਜਾ, ਉਹ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ। ਮੈਂ ਤੇਰੇ ਘਰ 'ਚ ਆ ਗਿਆ, 3-4 ਦਿਨ ਹੋ ਗਏ, ਖਾਧਾ ਪੀਤਾ ਨਹੀਂ ਕੱਖ, ਤੇ ਆਸ ਹੈ ਮੈਨੂੰ ਕਿ ਤੂੰ ਮੇਰਾ ਢਿੱਡ ਜ਼ਰੂਰ ਭਰੇਂਗਾ। ਉਹ ਕਹਿੰਦਾ ਵੀ ਆ ਜਾ ਅੰਦਰ, ਜੋ ਜੀ ਆਵੇ ਸੋ ਰਾਜੀ ਜਾਵੇ, ਕੋਈ ਗੱਲ ਨਹੀਂ, ਆ ਜਾ। ਜਦੋਂ ਉਹਨੂੰ ਆਪਣੇ ਘਰ ਦੇ ਅੰਦਰ ਉਹਨੇ ਬੁਲਾਇਆ, ਉਹਦੇ ਘਰ ਦੇ ਬੜੇ ਮਾੜੇ ਹਾਲਾਤ ਉਸ ਨੇ ਦੇਖੇ ਰਾਹਗੀਰ ਨੇ। ਗੁਰਸਿੱਖ ਨੇ ਆਪਣੀ ਘਰਵਾਲੀ ਨੂੰ ਕਿਹਾ, ਪ੍ਰਸ਼ਾਦਾ ਬਣ ਗਿਆ? ਉਹ ਕਹਿੰਦੇ ਹਾਂ। ਤਿੰਨ ਚਾਰ ਮਸਾਂ ਪ੍ਰਸ਼ਾਦੇ ਬਣੇ ਸੀ। ਪ੍ਰਸ਼ਾਦਾ ਤਿਆਰ ਹੋਇਆ, ਉਹਨੇ ਉਸ ਰਾਹਗੀਰ ਨੂੰ ਛਕਾ ਦਿੱਤਾ। ਇੱਕ ਖਾ, ਦੋ ਖਾ, ਤਿੰਨ ਖਾ, ਚਾਰ ਖਾ, ਜਿੰਨੇ ਕੁ ਬਣਾਈਆਂ ਸੀ ਸਾਰੀਆਂ ਖਾ ਗਿਆ। ਲੰਮੇ ਸਮੇਂ ਦਾ ਭੁੱਖਾ ਸੀ, ਛਕ ਗਿਆ ਸਭ ਕੁਝ। ਖਾ ਪੀ ਕੇ ਕਹਿੰਦਾ, ਗੁਰੂ ਨਾਨਕ ਤੇਰਾ ਭਲਾ ਕਰੇ, ਰੱਬ ਤੇਰਾ ਭਲਾ ਕਰੇ, ਇਹ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ ਚਾਹੀਦੀ।
ਜਦੋਂ ਆਪਾਂ ਕਿਸੇ ਉੱਤੇ ਅਹਿਸਾਨ ਕਰਦੇ ਹਾਂ, ਤੁਹਾਨੂੰ ਕੋਈ ਇਨਸਾਨ ਅੱਗੋਂ ਕਹਿ ਦੇ, ਰੱਬ ਤੇਰਾ ਭਲਾ ਕਰੇ, ਭਗਵਾਨ ਤੇਰਾ ਭਲਾ ਕਰੇ, ਬਸ ਸਭ ਕੁਝ ਮਿਲ ਗਿਆ। ਇਹ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ ਹੈ ਦੁਨੀਆ ਦੇ ਵਿੱਚ। ਉਹ ਕਹਿੰਦੇ, ਰੱਬ ਤੇਰਾ ਭਲਾ ਕਰੇ, ਤੂੰ ਮੈਨੂੰ ਰਜਾਇਆ ਹੈ, ਮੇਰੀ ਭੁੱਖ ਦੂਰ ਕੀਤੀ ਹੈ, ਇਹ ਤੋਂ ਵੱਡੀ ਕੋਈ ਨਹੀਂ ਦਾਤ। ਉਸ ਗੁਰਸਿੱਖ ਨੇ ਹੱਥ ਦੋਨੋਂ ਜੋੜੇ, ਸ਼ੁਕਰਾਨਾ ਕੀਤਾ। ਜਦੋਂ ਉਹ ਤੁਰ ਗਿਆ ਤੇ ਘਰ ਦੇ ਵਿੱਚ ਖਾਣ ਨੂੰ ਕੁਝ ਨਹੀਂ ਸੀ। ਸੋ ਮੀਆਂ ਬੀਬੀ ਨੇ ਗਲਾਸ ਗਲਾਸ ਪਾਣੀ ਪੀਤਾ, ਅਰਦਾਸ ਕੀਤੀ, ਮਾਲਕਾ, ਤੇਰੇ ਭਾਣੇ ਵਿੱਚ ਦਿਨ ਚੜ੍ਹਿਆ ਸੀ, ਸੁੱਖ ਆਰਾਮ ਦਾ ਬਤੀਤ ਹੋਇਆ, ਰਾਤ ਪਈ ਆਪਣੇ ਭਾਣੇ ਵਿੱਚ ਬਤੀਤ ਕਰਵਾ ਲਵੀਂ। ਇਹਨੂੰ ਸ਼ੁਕਰਾਨਾ ਕਹਿੰਦੇ ਐ, ਇਹਨੂੰ ਸਮਰਪਣ ਕਹਿੰਦੇ ਐ। ਜਿਹੜਾ ਇੱਥੇ ਆ ਜਾਂਦਾ ਹੈ, ਭੁੱਖਾ ਨਹੀਂ ਜਾਂਦਾ। ਕੱਲਾ ਨਾਮ ਧਿਆਉਣਾ ਜ਼ੁਬਾਨ ਨਾਲ ਤੇ ਸੁਣਨਾ ਕੰਨਾਂ ਨਾਲ ਜ਼ਰੂਰੀ ਨਹੀਂ ਹੈ, ਉਹਨੂੰ ਪ੍ਰੈਕਟੀਕਲੀ ਵੀ ਐਸਾ ਜੀਵਨ ਵਿੱਚ ਧਾਰਨਾ ਪੈਣਾ ਹੈ ਵੀ ਤੁਹਾਡੇ ਜਿਹੜੇ ਕਰਮ ਹੈ ਉਹ ਦੱਸ ਦੇਣ ਵੀ ਇਹ ਨਾਮੀ ਬੰਦਾ ਹੈ, ਤੁਹਾਡੇ ਕੰਮ ਜਿਹੜੇ ਦੱਸ ਦੇਣ ਵੀ ਗੁਰਸਿੱਖ ਬੰਦਾ ਹੈ, ਨਾ ਕਿ ਬਾਹਰੋਂ ਗੁਰਸਿੱਖ ਲੱਗਦਾ ਹੋਵੇ, ਅੰਦਰ ਕੱਖ ਵੀ ਨਾ ਹੋਵੇ ਸਾਡੇ ਵਾਂਗੂ, ਤੇ ਖੋਖਲਾ ਜਿਹਾ ਹੋਵੇ ਅੰਦਰੋਂ, ਫਿਰ ਉਹ ਕੋਈ ਗੁਰਸਿੱਖੀ ਨਹੀਂ ਹੈ।